ਹੈਲੋ ਬਾਈ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਰਾਤ ਆਪਾਂ ਟਾਇਰ ਪਾਤੇ ਸੀ ਆਪਣੇ ਟਰੈਕਟਰ ਦੇ, ਫਿੱਟ ਕਰਤੇ ਸੀ, ਤੇ ਅੱਜ ਆਪਾਂ ਕਰਦੇ ਆ ਟਰਾਲੇ ਦੀ ਤਿਆਰੀ। ਤਰਪਾਲ ਤਰਪੂਲ ਪਾਉਣੇ ਆ, ਡਾਲੇ ਡੁੱਲੇ ਖੋਲਦੇ ਆ ਟਰਾਲੇ ਦੇ, ਤੇ ਨਾਲੇ ਆਪਾਂ ਇਹਦੀਆਂ ਲਾਈਟਾਂ ਲੂਟਾਂ ਚੱਲਦੀ ਕਰਾਂਗੇ ਲਾਈਟਿੰਗ। ਤੇ ਹੁਣ ਤਰਪਾਲ ਤਰਪੂਲ ਪਾਉਣੇ ਆ, ਤਿਆਰੀ ਆ ਬਸ। ਆਪਾਂ ਪਰਸੋਂ ਤੇਈ ਤਰੀਕ ਨੂੰ ਤੁਰਨਾ।
ਉਹ ਖੜ ਜਾ।
ਲਓ ਬਾਈ, ਜਾਲੀ ਆਪਾਂ ਲਾਤੀ, ਤੇ ਹੁਣ ਆਪਾਂ ਡਾਲਾ ਥੱਲੇ ਨੂੰ ਲੈਦਾ ਕਰਦੇ ਆ ਪੱਤੀਆਂ ਤੇ, ਤੇ ਤਰਪਾਲ ਤਰਪੂਲ ਪਾਉਣੇ ਆ, ਤੇ ਵਿੱਚ ਦੇਖਦੇ ਆ ਸਾਫ਼ ਕਰਕੇ ਜਾਂ ਮਿੱਟੀ ਪਾਵਾਂਗੇ ਜਾਂ ਪਰਾਲੀ।
ਇਧਰਲੇ ਤਾਂ ਨਾਟੀ ਨੇ
ਵੀ ਕਿਹੜੇ ਨਾਟੀ ਨਹੀਂ ਕਹਿਆ ਸੀ, ਡਿਗਾਉਂਦਾ ਜੀ ਸਾਰਿਆਂ ਨੂੰ ਇਹ।
ਕਹਿੰਦਾ ਮੇਰੇ ਵੱਲੋਂ ਤਾਂ ਫੁੱਲ ਕੱਸਤੇ ਹਵਾ ਵੇ ਕਰਦਾ।
ਕੋਚ ਮਾਰ ਰਿਹਾ ਮਾਂਜਾ। ਰੇਤਾ ਤਾਂ ਨਹੀਂ ਠੀਕ ਆ। ਹੋਰ ਬਸ ਬਸ ਬਣਾ ਦੇ। ਰੱਸਾ ਪਾਉਣੇ ਆ ਕੇਕੜੇ, ਉਹ ਰੱਸੇ ਦੇ ਵਲ ਦੇੜ। ਚੱਲ
ਇੱਕ ਬੱਲੀ ਬਹੁਤ ਆ।
ਜਾਂਦਾ ਪੱਲੀ ਲੈਣ ਕੇਕੜਾ, ਦੇਖਦੇ ਕਿਹੇ ਜੀ ਲੈ ਕੇ ਆਊਗਾ।
ਮੈਂ ਤਾਂ ਕਹੇ ਜੀ ਲੈ ਕੇ ਜਾਹੇ ਜੀ ਹੋਈ ਉਹੀ ਜੀ ਲਿਆਵਾ।
ਚੰਗਾ
ਹਾਂ, ਡੱਟ ਕਰ ਲੋ ਗੱਲ।
ਲੈ ਕੋਚ ਲਾਉਂਦਾ ਝਾੜੂ, ਬਣਾ ਦੇ ਗੱਲ।
ਆਏ ਓਏ
ਹਾਂ
ਇਹ ਪਈ ਉਤੇ ਨੈਟ ਤੇ।
ਹਾਂ,
ਉਹਨੇ ਕੀ ਕਰਿਆ ਕਿ ਪਿੰਡ 'ਚ ਬੈਟਰੀਆਂ ਲੈ ਗਈਆਂ, ਬੈਟਰੀਆਂ ਲੈ ਗਈਆਂ ਟਰੈਕਟਰਾਂ ਤੋਂ ਚੋਰੀ ਹੋ ਗਈ। ਉਹਨੇ ਮੈਕ ਜਿਹਾ ਲੈ ਜਾ ਕੇ ਤੇ ਮੂਹਰੇ ਕਰਤਾ, ਉਹ ਹੱਸਣ ਲੱਗਾ, ਕਹਿੰਦਾ ਮੈਂ ਤਾਂ ਕਦੇ ਮੈਕ ਮੂਹਰੇ ਆਇਆ ਨਹੀਂ। ਕਹਿੰਦਾ ਸਾਡੇ ਵਾਲੇ ਕਦੋਂ ਵੀ ਨਹੀਂ ਸੀਰੀਅਸ ਹੁੰਦੇ ਲਾਈਫ 'ਚ। ਕਹਿੰਦਾ
ਓਏ ਚਾਰ ਬਾਜੂ ਆਪਣੇ ਚ ਤਿੰਨ ਖੜੇ।
ਕੀ ਸਿੱਟੀ ਹੈ ਚਾਚਾ ਇਹ ਚ?
ਪਰਾਲੀ ਸਿੱਟੋ ਜੀ।
ਸਹੀ ਗੱਲ ਹੈ। ਇੰਨੇ ਇੰਨੀਆਂ ਕਿ ਤੈਹਾਂ ਲਾ ਦੇ ਖੋਲ ਕੇ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਗੱਠਾਂ ਕਹਿੰਦੇ ਖੋਲ ਕੇ ਉਹ ਬਸ ਬਾਲੀਆਂ ਦੇੜੇ ਨਾ ਉਵੇਂ ਲੌਤੀਆਂ ਚੱਕ ਚੱਕ ਧਾਰ ਲਾਂਗੇ, ਇੰਨੇ ਕੁ ਟੂਲ ਨੇ। ਕਿਉਂਕਿ ਕਿਹੜਾ
ਫਿਰ ਪਹਿਲਾਂ ਪੱਲੀ ਪਾਉਂਗੇ ਸੱਤ ਬਾਈ। ਹਾਂ ਨਾ, ਚਲਾਓ ਬਾਈ।
ਇਧਰਲੀਆਂ ਚੱਲੀਆਂ ਚੱਲੀਆਂ ਵੀ ਇਹ ਹੁਣ ਚੱਲ ਪਈਆਂ ਸਾਰੀਆਂ ਚੱਲੀ ਜਾਂਦੀਆਂ ਓਏ, ਸਾਰੀਆਂ ਚੱਲੀ ਜਾਂਦੀਆਂ ਨੇ ਕਿ ਕੱਦੀ
ਓਕੇ ਆ ਜਾਮਾ। ਪੀਨੇ ਜੀ ਪੀਨੇ ਸਾਰੀਆਂ, ਬਸ ਇੱਕ ਨਹੀਂ ਚੱਲਦੀ। ਠੀਕ ਆ, ਦੂਜਿਆਂ ਦਾ ਬਾਹਰੋਂ ਉੱਤੋਂ ਲਾ ਕੇ ਦੇਖੀਏ, ਮੈਨੂੰ ਲੱਗਦਾ ਅੱਡੋ ਅੱਡ ਪੁਆਇੰਟ ਆ ਇਹਨਾਂ ਦੇ ਵੀ ਯਾਰ।
ਮੈਂ ਪੁਆਇੰਟ ਉਹੀ ਬਣਾਈ ਜਾਣਾ ਵਿੱਚ ਇੱਕ।
ਕੰਜੂ ਨਹੀਂ ਜੱਸੇ ਨੇ।
ਢਿੱਲੋਂ ਪਾਰ ਲੈ ਜੀ ਲੈ, ਕਹਿੰਦਾ ਮੁੱਤੇ ਜ਼ੋਰ ਲਾਈ ਜਾਂਦੇ ਨੇ,
ਸੇਵਾ ਬਾਨਵੇਂ ਦਿੰਦਾ, ਵਾਧਾ ਘਾਟਾ ਨਹੀਂ ਜਾਂਦਾ।
ਲਓ ਜੀ।
ਫੇਰ ਰੌਲਾ ਪੈ ਜੂ ਇੱਥੇ।
ਰੌਲਾ ਲੜਦੇ ਹੋ ਤੁਸੀਂ ਬਈ ਬਾਅਦ ਚ।
ਲਓ ਬਾਈ, ਰੱਸਾ ਬੰਨਤਾ ਆਪਾਂ ਤੇ ਪੱਲੀ ਚੜਾਉਣੇ ਆ, ਫਿਰ ਉੱਤੇ ਪਾਵਾਂਗੇ ਤਰਪਾਲ। ਕਿਰਾਂ ਪੱਲੀ ਲਾਉਣੇ ਆ, ਤੇ ਪ੍ਰਭ ਹੀ ਲਾਈਟਾਂ ਲੂਟਾਂ ਚੱਲਦੀਆਂ ਕਰੀ ਜਾਂਦਾ।
ਇੱਕ ਮਿੰਟ ਮੁੱਕ ਆ ਖਿੱਚੀ ਕਿਧਰੀ।
ਬਾਕੀ ਤੁਹਾਨੂੰ ਹੱਥ ਨੇ ਦਿਖਾਵਾਂਗੇ।
ਕਿਰਾਂ ਪੱਲੀ ਪਾ ਕੇ ਸੈਟਿੰਗ ਕਰਦੀ ਹੈ ਟਰਾਲੇ ਦੀ। ਲਓ ਬਾਈ, ਪੱਲੀ ਪਾਤੀ ਆਪਾਂ ਤੇ ਹੁਣ ਪਾਉਣੇ ਆ ਤਰਪਾਲ।
ਸੈੱਟ ਹੈ ਚਾਚਾ ਪ੍ਰੋਗਰਾਮ।
ਜਮਾ ਕੇਰਾਂ ਸੈਟਿੰਗ ਕਰਤੀ ਤੇ ਮਗਰਲੀ ਪੱਲੀ ਤੇ ਛੱਡਣ ਨੂੰ ਕੇਰਾਂ ਤਾਹਾਂ ਮੋੜ ਕੇ ਰੱਖਤੀ, ਬਾਕੀ ਉੱਥੇ ਜਾ ਕੇ ਦੇਖਾਂਗੇ।
ਓਕੇ ਚਾਚਾ ਕਹਿੰਦਾ ਕਿ ਤਾਂ
ਤੇ ਹੁਣ ਪਾਉਣੇ ਆ ਤਰਪਾਲ ਉੱਤੋਂ, ਬਸ ਫਿਰ ਕੰਮ ਸੈੱਟ ਆ ਤੇ ਉਦੋਂ ਬਾਅਦ ਕਰਾਂਗੇ ਆਪਾਂ ਲਾਈਟਾਂ ਚੱਲਦੀਆਂ।
ਇਹ ਮੁੰਡੇ ਕਹਿੰਦੇ ਜਮਾ ਬੰਦ ਕਰੋ, ਕਿਸੇ ਚਾਚਾ ਕਹਿੰਦਾ ਘਬਰਾਹਟ ਵੀ ਆ ਸਕਦੀ ਆ ਬੱਸ ਨੂੰ ਵੀ।
ਨਾ ਨਾ, ਠੀਕ ਆ, ਬਸ ਓਕੇ ਆ।
ਐਂ।